ਅਗਮ Competition Hub ਦੇ YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਸਾਡਾ ਟੌਪਿਕ ਰਹੂਗਾ ਜਿਹੜਾ ਉਹ ਜੀਓਗ੍ਰਾਫੀ ਦੇ ਉੱਪਰ ਹੈ। ਜੀਓਗ੍ਰਾਫੀ ਦੇ ਚੈਪਟਰਸ ਅਕੋਰਡਿੰਗ ਟੂ PSTET ਦੇ ਰਿਗਾਰਡਿੰਗ ਜਾਂ ਪੰਜਾਬ ਦੇ ਟੈਸਟਾਂ ਦੇ ਰਿਗਾਰਡਿੰਗ, ਤਾਂ ਕਿਹੜੇ ਕਿਹੜੇ ਪਾਰਟਸ ਮੇਨ ਹੈ, ਸਾਰੇ ਆਪਾਂ ਡਿਸਕਸ ਕਰਾਂਗੇ ਅੱਜ ਦੀ ਕਲਾਸ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਇੰਡੀਆ ਬਾਰੇ ਜਿਹੜੀ ਬੇਸਿਕ ਨੌਲੇਜ ਹੈ, ਉਹਦੇ ਬਾਰੇ ਡਿਸਕਸ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਪੁਆਇੰਟਸ ਹੈ, ਕਿਹੜੇ ਕਿਹੜੇ ਨਾਮ ਰਹਿਣਗੇ ਇਹਦੇ। ਜਿਵੇਂ ਆਪਣੇ ਕੋਲੇ ਫਸਟ ਕੁਐਸਚਨ ਦਿੱਤਾ ਹੋਇਆ, ਭਾਰਤ ਦਾ ਨਾਮ ਆਰੀਆਵਰਤ ਉੱਤਰ ਭਾਰਤ ਵਿੱਚ ਵਸਣ ਵਾਲੇ ਆਰੀਆ ਦੇ ਨਾਮ ਤੇ ਪਿਆ ਸੀ। ਮਤਲਬ ਉੱਤਰ ਭਾਰਤ, ਨਾਰਥ ਇੰਡੀਆ ਦਾ ਜਿਹੜਾ ਪੋਰਸ਼ਨ ਹੈ, ਉਹਦੇ ਹਿੱਸੇ ਦੀ ਗੱਲ ਕਰਦੇ ਆ ਇਹਦੇ ਵਿੱਚ। ਤਾਂ ਇਹਨਾਂ ਦੇ ਸ਼ਕਤੀਸ਼ਾਲੀ ਰਾਜਾ ਭਰਤ ਦੇ ਨਾਮ ਤੇ ਇਹ ਭਰਤ ਵਰਸ਼ ਅਖਵਾਉਂਦਾ ਜੀ। ਤਾਂ ਵੈਦਿਕ ਆਰੀਆਂ ਦਾ ਜਿਹੜਾ ਨਿਵਾਸ ਸਥਾਨ ਉਹ ਸਿੰਧੂ ਘਾਟੀ ਨਦੀ ਦੇ ਵਿੱਚ ਸੀਗਾ, ਇੰਡਸ ਰਿਵਰ ਜਿਸ ਨੂੰ ਬੋਲਿਆ ਜਾਂਦਾ। ਇੰਡਸ ਰਿਵਰ ਹੈ ਜਿਹੜਾ ਉਹਦਾ ਸੰਗਮ ਪੁਆਇੰਟ ਹੈ ਜਿਹੜਾ ਉਹ ਅਰਬ ਸਾਗਰ ਦੇ ਵਿੱਚ ਹੈ, ਠੀਕ ਹੈ, ਇੰਡਸ ਰਿਵਰ। ਤੇ ਇਰਾਨੀਆਂ ਨੇ ਇਸ ਨਦੀ ਨੂੰ ਹਿੰਦੂ ਨਦੀ ਅਤੇ ਇਸ ਦੇਸ਼ ਨੂੰ ਹਿੰਦੁਸਤਾਨ ਕਿਹਾ ਸੀਗਾ। ਤੇ ਯੂਨਾਨੀਆਂ ਨੇ ਸਿੰਧੂ ਨਦੀ ਨੂੰ ਇੰਡਸ ਦਾ ਨਾਮ ਦਿੱਤਾ ਸੀ, ਇਸੇ ਕਰਕੇ ਇਸ ਦੇਸ਼ ਨੂੰ ਇੰਡੀਆ ਦੇ ਨਾਮ ਨਾਲ ਜਾਣਿਆ ਜਾਂਦਾ। ਦੋ ਪੁਆਇੰਟ ਜੋ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਰਾਨੀਆਂ ਦੁਆਰਾ ਇਸ ਨਦੀ ਨੂੰ ਹਿੰਦੂ ਨਦੀ ਤੇ ਦੇਸ਼ ਨੂੰ ਕੀ ਨਾਮ ਦਿੱਤਾ ਗਿਆ? ਹਿੰਦੁਸਤਾਨ। ਤੇ ਯੂਨਾਨੀਆਂ ਨੇ ਸਿੰਧੂ ਨਦੀ ਤੇ ਇੰਡਸ, ਇਸੇ ਕਰਕੇ ਇਸ ਦੇਸ਼ ਨੂੰ ਇੰਡੀਆ ਕਿਹਾ ਜਾਂਦਾ। ਏਸ਼ੀਆ ਮਹਾਦੀਪ ਦੇ ਮੱਧ ਦੱਖਣ ਭਾਗ ਵਿੱਚ ਸਥਿਤ ਭਾਰਤ ਇੱਕ ਭਿੰਨਤਾਵਾਂ ਭਰਿਆ ਦੇਸ਼ ਹੈ। ਇਸ ਦੇਸ਼ ਦੇ ਉੱਚੇ ਹਿਮਾਲਿਆ ਪਰਬਤ, ਮੱਧ ਵਿੱਚ ਵਿਸ਼ਾਲ ਨਦੀਆਂ, ਉੱਤਰ ਪੂਰਬੀ ਭਾਗ ਵਿੱਚ ਜੰਗਲਾਂ ਨਾਲ ਲੱਦੀਆਂ ਹੋਈਆਂ ਪਹਾੜੀਆਂ ਤੇ ਉੱਤਰ ਪੱਛਮੀ ਭਾਗ ਵਿੱਚ ਰੇਤੀਲੇ ਮਾਰੂਥਲਾਂ ਦਾ ਜਿਹੜਾ ਵਿਸਤਾਰ ਹੈ। ਮਤਲਬ ਅਕੋਰਡਿੰਗ ਟੂ ਡਾਇਰੈਕਸ਼ਨ ਜਾਂ ਲੋਕੇਸ਼ਨ ਜਿਹੜਾ ਇੰਡੀਆ ਬਾਰੇ ਦੱਸਿਆ ਹੋਇਆ, ਏਸ਼ੀਆ ਮਹਾਦੀਪ ਦੇ ਮੱਧ ਦੱਖਣ ਦੇ ਵਿੱਚ। ਕੁਐਸਚਨ ਇੱਥੋਂ ਇਹ ਵੀ ਬਣਦਾ ਕਿ ਭਾਰਤ ਹੈ ਜਿਹੜਾ ਏਸ਼ੀਆ ਦੇ ਕਿਹੜੇ ਹਿੱਸੇ ਦੇ ਵਿੱਚ ਹੈ? ਤਾਂ ਦੱਖਣ ਦੇ ਵਿੱਚ, ਠੀਕ ਹੈ। ਇਹਦੇ ਨਾਰਥ ਦੇ ਵਿੱਚ ਕੀ ਰਹੂਗਾ? ਉੱਤਰ ਦੇ ਵਿੱਚ ਹਿਮਾਲਿਆ ਪਰਬਤ ਰਹਿਣਗੇ, ਮਿਡਲ ਦੇ ਵਿੱਚ ਮੱਧ ਵਿਸ਼ਾਲ ਨਦੀਆਂ ਰਹਿਣਗੀਆਂ, ਉੱਤਰ ਪੂਰਬੀ ਭਾਗ ਜਿਹੜਾ ਜੰਗਲਾਂ ਨਾਲ ਲੱਦੀਆਂ ਹੋਈਆਂ ਪਹਾੜੀਆਂ ਤੇ ਉੱਤਰ ਪੱਛਮੀ ਭਾਗ ਦੇ ਵਿੱਚ ਰੇਤੀਲੇ ਮਾਰੂਥਲ, ਮਤਲਬ ਜਿਹੜੇ ਥਾਰ ਮਾਰੂਥਲ। ਉਸ ਤੋਂ ਬਾਅਦ ਭਾਰਤ ਦੇ ਉੱਤਰ ਵਿੱਚ ਹਿਮਾਲਿਆ ਪਰਬਤ ਨਾਰਥ ਦੇ ਵਿੱਚ ਤੇ ਉੱਤਰ ਪੱਛਮ ਦੇ ਵਿੱਚ ਹਿੰਦੂਕੁਸ਼ ਪਰਬਤ ਤੇ ਸੁਲੇਮਾਨ ਪਰਬਤ ਪਹਾੜੀਆਂ, ਉੱਤਰ ਪੂਰਬ ਦੇ ਵਿੱਚ ਪੂਰਵਾਂਚਲ ਪਹਾੜੀਆਂ ਤੇ ਦੱਖਣ ਵਿੱਚ ਵਿਸ਼ਾਲ ਹਿੰਦ ਮਹਾਸਾਗਰ ਇੱਕ ਭੂਗੋਲਿਕ ਇਕਾਈ ਵਜੋਂ ਹੈ। ਇਹ ਸਾਰੇ ਪੁਆਇੰਟਸ ਰਹਿਣਗੇ ਇੰਪੋਰਟੈਂਟ ਜੇ ਨਾਰਥ, ਸਾਊਥ, ਈਸਟ ਤੇ ਵੈਸਟ ਇੰਡੀਆ ਦੀ ਇਸ ਡਾਇਰੈਕਸ਼ਨ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਹਿੰਦੂ ਕੁਸ਼ ਪਰਬਤ ਜਿਹੜਾ ਨਾਰਥ ਵੈਸਟ ਦੀ ਡਾਇਰੈਕਸ਼ਨ ਦੇ ਵਿੱਚ ਆਊਗਾ ਤੇ ਸੁਲੇਮਾਨ ਪਰਬਤ ਤੇ ਉੱਤਰ ਪੂਰਬ ਵਿੱਚ ਪੂਰਵਾਂਚਲ ਦੀਆਂ ਪਹਾੜੀਆਂ, ਅਰੁਣਾਚਲ ਪ੍ਰਦੇਸ਼, ਪੂਰਵਾਂਚਲ ਤੇ ਉਸ ਤੋਂ ਬਾਅਦ ਦੱਖਣ ਦੇ ਵਿੱਚ ਹਿੰਦ ਮਹਾਸਾਗਰ ਹੈ ਜਿਹੜਾ ਇੰਡੀਅਨ ਓਸ਼ਨ। ਭਾਰਤ ਉਪ ਮਹਾਦੀਪ ਇੰਡੀਆ ਸਬ ਕੰਟੀਨੈਂਟ ਕਿਹਾ ਜਾਂਦਾ ਕਿਉਂਕਿ ਇਹਦੇ ਨਾਲ ਕਿਹੜੇ-ਕਿਹੜੇ ਦੇਸ਼ ਲੱਗਦੇ ਆ ਭਾਰਤ ਦੇ ਹਿੱਸੇ ਦੇ ਨਾਲ? ਬੰਗਲਾਦੇਸ਼, ਭੂਟਾਨ, ਨੇਪਾਲ, ਸ਼੍ਰੀਲੰਕਾ, ਮਾਲਦੀਵ, ਪਾਕਿਸਤਾਨ ਸਮੇਤ ਕੁੱਲ 7 ਦੇਸ਼ ਹਨ, ਠੀਕ ਹੈ। ਇਹਨੂੰ ਇੰਡੀਆ ਸਬ ਕੰਟੀਨੈਂਟ ਜਾਂ ਉਪ ਮਹਾਦੀਪ ਦਾ ਜਿਹੜਾ ਨਾਮ ਦਿੱਤਾ ਜਾਂਦਾ ਹੈ। ਇੰਡੀਆ ਐਟ ਗਲਾਂਸ, ਭਾਰਤ ਦਾ ਭੌਤਿਕ ਸਰੂਪ ਕੀ ਹੈ ਜੀ? ਧਰਾਤਲ ਤੇ ਬਹੁਤ ਭਿੰਨਤਾ ਪਾਈ ਜਾਂਦੀ ਹੈ, ਉੱਚੇ ਉੱਚੇ ਪਠਾਰ ਵੀ ਹੈ, ਕਿਤੇ ਪਰਬਤ ਵੀ ਹੈ, ਕਿਤੇ ਸਮਤਲ ਵੀ ਹੈ, ਠੀਕ ਹੈ। ਤੇ ਭਾਰਤ ਦਾ ਸੰਪੂਰਨ ਖੇਤਰਫਲ ਹੈ ਜਿਹੜਾ 10.7% ਜਿਹੜਾ ਪਰਬਤੀ ਖੇਤਰ ਰਹੂਗਾ ਤੇ 18.6 ਜਿਹੜਾ ਭਾਗ ਆ ਉਹ ਪਹਾੜੀਆਂ ਦਾ ਤੇ 27.6 ਭਾਗ ਹੈ ਜਿਹੜਾ ਪਠਾਰੀ ਤੇ 43% ਭਾਗ ਹੈ ਜਿਹੜਾ ਇੰਡੀਆ ਦਾ ਉਹ ਮੈਦਾਨੀ। ਇਹਦੇ ਆਧਾਰ ਤੇ ਮਤਲਬ ਕਿਹਾ ਜਾਵੇ ਕਿ ਭਾਰਤ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਜਾਂਦਾ। ਉਹ ਪੰਜ ਭਾਗ ਕਿਹੜੇ ਕਿਹੜੇ ਆ ਵੀ ਜਿਹੜੇ ਪੁੱਛੇ ਵੀ ਜਾ ਸਕਦੇ ਆਪਾਂ ਨੂੰ। ਤਾਂ ਹਿਮਾਲਿਆ ਪਰਬਤ ਨਾਰਥ ਦੇ ਵਿੱਚ ਹੋ ਗਿਆ, ਉਸ ਤੋਂ ਬਾਅਦ ਉੱਤਰ ਪਰਬਤੀ ਖੇਤਰ ਜਿਹੜੇ ਨਦੀਆਂ ਦੁਆਰਾ ਵਿਛਾਇਆ ਗਿਆ ਏਰੀਆ ਹੈਗਾ, ਫਿਰ ਪ੍ਰਾਇਦੀਪ ਪਠਾਰ ਆ ਜਿੱਥੇ ਕਾਵੇਰੀ, ਕ੍ਰਿਸ਼ਨਾ, ਗੋਦਾਵਰੀ, ਮਹਾਨਦੀ, ਪੈਨਿਨਸੂਲਰ ਬੋਲਦੇ ਉਹਨੂੰ, ਮਾਰੂਥਲ ਪ੍ਰਦੇਸ਼ ਹੈ ਜਿਹੜਾ ਰਾਜਸਥਾਨ ਦੇ ਇਲਾਕੇ ਦਾ ਤੇ ਗੁਜਰਾਤ ਦੇ ਇਲਾਕੇ ਦਾ, ਤੇ ਸਮੁੰਦਰੀ ਤੱਟੀ ਪ੍ਰਦੇਸ਼। ਮਤਲਬ ਇਹ ਜਿਹੜੇ ਪੰਜ ਪਾਰਟਸ ਆ, ਇਹਦੇ ਆਧਾਰ ਤੇ ਭਾਰਤ ਨੂੰ ਵੰਡਿਆ ਜਾਂਦਾ ਹੈ। ਇਹਨਾਂ ਨੂੰ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ Himalaya covers the 5 countries. Himalaya ਜਿਹੜਾ ਉਹ ਪੰਜ ਦੇਸ਼ ਹੈ ਜਿਹੜਾ ਉਹਨੂੰ ਕਵਰ ਕਰਦਾ, ਇੰਡੀਆ, ਭੂਟਾਨ, ਨੇਪਾਲ, ਚਾਈਨਾ ਤੇ ਪਾਕਿਸਤਾਨ। 2400 ਕਿਲੋਮੀਟਰ ਜਿਹੜਾ ਹੈ ਹਿਮਾਲਿਆ ਜਿਹੜਾ ਫੈਲਿਆ ਹੋਇਆ ਇਹ 2400 ਕਿਲੋਮੀਟਰ ਦੇ ਵਿੱਚ। ਉੱਤਰ ਤੋਂ ਦੱਖਣ ਹਿਮਾਲਿਆ ਦੇ ਵਿੱਚ ਹਿਮਾਲਿਆ ਦੇ ਚਾਰ ਹਿੱਸੇ ਬਣਨਗੇ ਜੀ। ਇੱਕ ਟਰਾਂਸ ਹਿਮਾਲਿਆ ਰਹੇਗਾ, ਵਿਸ਼ਾਲ ਹਿਮਾਲਿਆ, ਮੱਧ ਹਿਮਾਲਿਆ ਤੇ ਸ਼ਿਵਾਲਿਕ ਹਿਮਾਲਿਆ। ਜਿਹੜਾ ਟਰਾਂਸ ਹਿਮਾਲਿਆ, ਇਹਦਾ ਜਿਹੜਾ ਦੂਸਰਾ ਨਾਮ ਆ ਉਹਨੂੰ ਤਿੱਬਤੀਨ ਹਿਮਾਲਿਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜੇ ਅਸੀਂ ਨਾਰਥ ਟੂ ਸਾਊਥ ਦੀ ਗੱਲ ਕਰਦੇ ਹਾਂ ਤਾਂ ਉਸ ਡਾਇਰੈਕਸ਼ਨ ਦੇ ਵਿੱਚ ਹਿਮਾਲਿਆ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਟਰਾਂਸ ਹਿਮਾਲਿਆ, ਫਿਰ ਉਸ ਤੋਂ ਬਾਅਦ ਜਿਹੜਾ ਗ੍ਰੇਟਰ ਹਿਮਾਲਿਆ ਆ ਜਾਏਗਾ, ਉਸ ਤੋਂ ਹੇਠਲਾ ਪਾਰਟ ਹੈ, ਫਿਰ ਉਸ ਤੋਂ ਬਾਅਦ ਮਿਡਲ ਹਿਮਾਲਿਆ ਬਣਦਾ ਤੇ ਫਿਰ ਉਸ ਤੋਂ ਬਾਅਦ ਸ਼ਿਵਾਲਿਕ, ਜਿਹਨੂੰ ਫੁੱਟ ਹਿਲਸ ਵੀ ਬੋਲਦੇ ਆ। ਤੇ ਜੇ ਅਸੀਂ ਵੈਸਟ ਟੂ ਈਸਟ ਚੱਲਦੇ ਹਾਂ, ਪੱਛਮ ਤੋਂ ਲੈ ਕੇ ਪੂਰਬ ਵੱਲ, ਤਾਂ ਉਸ ਹਿੱਸੇ ਦੇ ਵਿੱਚ ਵੀ ਹਿਮਾਲਿਆ ਦੇ ਚਾਰ ਪਾਰਟਸ ਜਿਹੜੇ ਉਹ ਡਿਵਾਈਡ ਕੀਤੇ ਜਾਂਦੇ ਆ। ਤਾਂ ਉਹਨਾਂ ਦੇ ਵਿੱਚ ਕੀ ਹੈ? ਸਭ ਤੋਂ ਪਹਿਲਾਂ ਪੰਜਾਬ ਅਤੇ ਕਸ਼ਮੀਰ ਹਿਮਾਲਿਆ ਦਾ ਇੱਕ ਹਿੱਸਾ ਰਹੇਗਾ, ਫਿਰ ਉਸ ਤੋਂ ਬਾਅਦ ਕੁਮਾਊਂ ਹਿਮਾਲਿਆ ਜਿਹੜਾ ਸੈਕੰਡ ਪਾਰਟ ਰਹੇਗਾ, ਥਰਡ ਰਹੇਗਾ ਨੇਪਾਲ ਹਿਮਾਲਿਆ ਤੇ ਜਿਹੜਾ ਫੋਰਥ ਰਹੇਗਾ ਉਹ ਰਹੇਗਾ ਅਸਮ ਹਿਮਾਲਿਆ। ਤਾਂ ਸਭ ਤੋਂ ਪਹਿਲਾਂ ਜਿਹੜਾ ਪੁਆਇੰਟ ਉਹ ਹੈਗਾ ਟਰਾਂਸ ਹਿਮਾਲਿਆ ਦਾ। ਟਰਾਂਸ ਹਿਮਾਲਿਆ ਦਾ ਦੂਸਰਾ ਨਾਮ ਤਿੱਬਤੀਨ ਹਿਮਾਲਿਆ। ਹਿਮਾਲਿਆ ਦਾ ਜਿਹੜਾ ਸਭ ਤੋਂ ਪ੍ਰਾਚੀਨ ਭਾਗ ਹੈ, ਜਿਹਦੇ ਵਿੱਚ ਬਨਸਪਤੀਆਂ ਦਾ ਕੋਈ ਨਿਸ਼ਾਨ ਨਹੀਂ, ਮਤਲਬ ਸਾਰਾ ਪਾਰਟ ਜਿਹੜਾ ਉਹ ਬਰਫ਼ ਦੇ ਨਾਲ ਹੀ ਢਕਿਆ ਹੋਇਆ। ਇਹਦੇ ਚਾਰ ਭਾਗ ਰਹਿਣਗੇ, ਇੱਕ ਕੈਰਾਕੋਰਮ, ਲਦਾਖ, ਜਾਸਕਰ ਤੇ ਪੀਰ ਪੰਜਾਲ ਦੀਆਂ ਪਰਬਤ ਸ਼੍ਰੇਣੀਆਂ ਜਿਹੜੀਆਂ ਉਹ ਇੱਥੇ ਪਾਈਆਂ ਜਾਂਦੀਆਂ। ਹਿਮਾਲਿਆ ਦਾ ਜਿਹੜਾ ਉੱਤਰੀ ਭਾਗ ਹੈ ਟਰਾਂਸ ਹਿਮਾਲਿਆ, ਜਾਸਕਰ ਦਾ, ਲਦਾਖ ਦਾ Kailash and the Karakoram are the main ranges. Bharat ਵਿੱਚ ਉੱਚੀ ਚੋਟੀ K2 Godwin Austen 8611 metre, ਠੀਕ ਹੈ, ਜਿਹਦਾ ਨਾਮ ਗੌਰੀ ਨੰਦਾ ਦੇਵੀ, ਕੈਰਾਕੋਰਮ ਦਾ ਪੁਰਾਣਾ ਨਾਮ ਕ੍ਰਿਸ਼ਨਾਗਿਰੀ ਹੈ, ਇਹਦੇ ਨਾਮ ਦੇ ਨਾਲ ਇਹਨੂੰ ਜਾਣਿਆ ਜਾਂਦਾ ਹੈ। ਤਾਂ ਮਾਊਂਟ ਰਾਕਾਪੋਸ਼ੀ 7788 ਮੀਟਰ ਹੈ ਜੀ, ਇਹ ਲਦਾਖ ਸ਼੍ਰੇਣੀ ਦੀ ਸਭ ਤੋਂ ਉੱਚੀ ਚੋਟੀ ਹੈ। ਇਹਦੀ ਢਾਲ ਬਹੁਤ ਜ਼ਿਆਦਾ ਹੈ, ਠੀਕ ਹੈ। ਪੁੱਛਿਆ ਜਾਂਦਾ ਵੀ ਸਭ ਤੋਂ ਤੇਜ਼ ਢਾਲ ਦੇ ਵਿੱਚ ਕਿਹੜੀ ਚੋਟੀ ਹੈ, ਉਹ ਲਦਾਖ ਦੀ ਹੈ। ਤੇ ਲਦਾਖ ਦੀ ਜਿਹੜੀ ਚੋਟੀ ਹੈ ਉਹਦਾ ਨਾਮ ਕੀ ਹੈ? ਮਾਊਂਟ ਰਾਕਾਪੋਸ਼ੀ।
ਕੈਰਾਕੋਰਮ ਸ਼੍ਰੇਣੀ ਵਿੱਚ ਪੱਛਮ ਵਿੱਚ ਪਾਮੀਰ ਦੀ ਗੰਢ ਆ, ਪਾਮੀਰ ਨੌਟ ਨਾਲ ਮਿਲਦੀ ਹੈ, ਜਦਕਿ ਦੱਖਣ ਵਿੱਚ ਪੂਰਬ ਅਤੇ ਇਹ ਕੈਲਾਸ਼ ਸ਼੍ਰੇਣੀ ਤੱਕ ਫੈਲੀ ਹੋਈ ਹੈ। ਕੈਰਾਕੋਰਮ ਰੇਂਜਸ, ਕੈਰਾਕੋਰਮ ਰੇਂਜਸ ਨੂੰ K2 ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਉਹ ਏਰੀਆ ਜਿਹੜਾ POK ਦੇ ਅੰਦਰ ਆਉਂਦਾ ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ, ਜਿਹਦੇ ਵਿੱਚ ਗੋਡਵਿਨ ਆਸਟਨ ਜਿਹੜੀ ਭਾਰਤ ਦੀ ਉੱਚੀ ਚੋਟੀ ਜਿਹੜੀ ਉਹ ਪਾਈ ਜਾਂਦੀ ਹੈ। ਕੈਰਾਕੋਰਮ ਦੇ ਵਿੱਚ ਜੇ ਗਲੇਸ਼ੀਅਰ ਪੁੱਛੇ ਜਾਂਦੇ ਤਾਂ ਉਹ ਕਿਹੜੇ ਕਿਹੜੇ ਹੋ ਸਕਦੇ ਆ? ਸਿਆਚਨ ਗਲੇਸ਼ੀਅਰ ਹੈ, ਹਿਸਪਾਰ ਆ, ਬਿਆਫੋ ਅਤੇ ਬਾਲਤੋਰਾ। ਇਹ ਚਾਰ ਗਲੇਸ਼ੀਅਰ ਹੈ ਜਿਹੜੇ ਉਹ ਕੈਰਾਕੋਰਮ ਗਲੇਸ਼ੀਅਰ ਦੇ ਹਿੱਸੇ ਦੇ ਵਿੱਚ ਹੈ। ਅਸੀਂ ਫਸਟ ਪਾਰਟ ਜਿਹੜਾ ਸਟੱਡੀ ਕੀਤਾ ਉਹ ਹੈਗਾ ਜੀ ਆਪਣੇ ਕੋਲੇ ਟਰਾਂਸ ਹਿਮਾਲਿਆ ਔਰ ਤਿੱਬਤਨ ਹਿਮਾਲਿਆ ਦਾ। ਤਾਂ ਇਹਨਾਂ ਦੇ ਵਿੱਚੋਂ ਆ ਪੁਆਇੰਟਸ ਸਾਰੇ ਇੰਪੋਰਟੈਂਟ ਰਹਿਣਗੇ ਵੀ ਕਿਹੜੀਆਂ-ਕਿਹੜੀਆਂ ਪਰਬਤ ਸ਼੍ਰੇਣੀਆਂ ਇੱਥੇ ਪਾਈਆਂ ਜਾਂਦੀਆਂ। ਕੈਰਾਕੋਰਮ, ਲਦਾਖ, ਜਾਸਕਰ, ਪੀਰ ਪੰਜਾਲ, ਇਹ ਸਾਰੀਆਂ ਸ਼੍ਰੇਣੀਆਂ ਇਹਨਾਂ ਦੇ ਵਿੱਚ ਰਹਿਣਗੀਆਂ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਤੇ ਚੱਲਦੇ ਹਾਂ। ਸੈਕੰਡ ਹੈਗਾ ਸਾਡੇ ਕੋਲੇ ਵਿਸ਼ਾਲ ਹਿਮਾਲਿਆ, ਗ੍ਰੇਟਰ ਹਿਮਾਲਿਆ। ਇਹ ਹਿਮਾਲਿਆ ਦੀ ਸਭ ਤੋਂ ਉੱਚੀ ਸ਼੍ਰੇਣੀ ਹੈ। ਜਿਵੇਂ ਅਸੀਂ ਕਹਿ ਲਈਏ ਕਿ ਜੇ ਸਾਡੇ ਕੋਲੇ ਟਰਾਂਸ ਹਿਮਾਲਿਆ ਫਸਟ ਪੋਰਸ਼ਨ ਹੈ, ਉਸ ਤੋਂ ਬਾਅਦ ਗ੍ਰੇਟਰ ਹਿਮਾਲਿਆ, ਫਿਰ ਉਸ ਤੋਂ ਬਾਅਦ ਮਿਡਲ ਹਿਮਾਲਿਆ ਰਹਿਣਾ ਸੀ ਤੇ ਨੈਕਸਟ ਜਿਹੜਾ ਹੈਗਾ ਸ਼ਿਵਾਲਿਕ ਜਾਂ ਫੁੱਟ ਹਿਲਸ। ਟਰਾਂਸ ਹਿਮਾਲਿਆ ਦੇ ਵਿੱਚ ਕੈਰਾਕੋਰਮ ਹੋ ਗਿਆ, ਜਾਸਕਰ ਹੋ ਗਿਆ, ਪੀਰ ਪੰਜਾਲ ਹੋ ਗਿਆ, ਠੀਕ ਹੈ, ਲਦਾਖ, ਮਤਲਬ ਇਹ ਸ਼੍ਰੇਣੀਆਂ ਪਾਈਆਂ ਜਾਂਦੀਆਂ। ਜਿਹੜਾ ਗ੍ਰੇਟਰ ਹਿਮਾਲਿਆ, ਜਿਹੜੀਆਂ ਟਰਾਂਸ ਹਿਮਾਲਿਆ ਦੇ ਵਿੱਚ ਚੋਟੀਆਂ, ਉਹਨਾਂ ਦੀ ਉਚਾਈ ਇੰਨੀ ਜ਼ਿਆਦਾ ਨਹੀਂ ਕਿ ਜਿੰਨੀ ਗ੍ਰੇਟਰ ਹਿਮਾਲਿਆ ਦੇ ਵਿੱਚ ਹੈ। ਤਾਂ ਗ੍ਰੇਟਰ ਹਿਮਾਲਿਆ ਦੇ ਵਿੱਚ ਜਿਹੜੀਆਂ ਚੋਟੀਆਂ ਪਾਈਆਂ ਜਾਂਦੀਆਂ ਉਹਨਾਂ ਦੇ ਵਿੱਚੋਂ ਮਾਊਂਟ ਐਵਰੈਸਟ ਹੈ ਜੀ ਇੱਕ, ਠੀਕ ਹੈ, ਜਿਹਦੀ ਉਚਾਈ ਸਭ ਤੋਂ ਜ਼ਿਆਦਾ ਹੈ, ਕਿਉਂਕਿ ਇੱਥੇ ਲਿਖਿਆ ਹੋਇਆ ਦੇਖੋ, ਹਿਮਾਲਿਆ ਦੀ ਸਭ ਤੋਂ ਉੱਚੀ ਸ਼੍ਰੇਣੀ ਵਿਸ਼ਾਲ ਜਾਂ ਗ੍ਰੇਟਰ ਹਿਮਾਲਿਆ ਨੂੰ ਮੰਨਿਆ ਜਾਂਦਾ ਹੈ। ਇਸ ਦੀ ਉੱਚੀ ਚੋਟੀ ਕਿਹੜੀ ਹੈ? Mount Everest. ਤਾਂ ਇਸੇ ਗ੍ਰੇਟਰ ਹਿਮਾਲਿਆ ਦੇ ਵਿੱਚ ਕੰਚਨਜੰਗਾ ਪਰਬਤ ਹੈ ਜਿਹੜਾ ਸਿੱਕਮ ਦੇ ਵਿੱਚ ਆ ਜਾਂਦਾ, ਨਾਂਗਾ ਪਰਬਤ ਹੈ ਜਿਹੜਾ ਜੰਮੂ ਕਸ਼ਮੀਰ ਦੇ ਹਿੱਸੇ, ਨੰਦਾ ਦੇਵੀ ਤੇ ਆਦਿ ਉੱਚੀਆਂ ਚੋਟੀਆਂ ਇੱਥੇ ਪਾਈਆਂ ਜਾਂਦੀਆਂ। ਉਸ ਤੋਂ ਬਾਅਦ ਜਿਹੜਾ ਮਾਊਂਟ ਐਵਰੈਸਟ ਹੈ, ਇਹਨੂੰ ਭਾਰਤ ਵਿੱਚ ਇਹਨੂੰ ਮਾਊਂਟ ਐਵਰੈਸਟ ਹੀ ਜਾਣਦੇ ਆ, ਤਿੱਬਤ ਦੇ ਵਿੱਚ ਇਹਨੂੰ ਚੋਮੋ ਲੁੰਗਮਾ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਨੇਪਾਲ ਦੇ ਵਿੱਚ ਜਿਹੜੀ ਮਾਊਂਟ ਐਵਰੈਸਟ ਇਹਨੂੰ ਸਾਗਰ ਮਾਥਾ ਦੇ ਨਾਮ ਨਾਲ ਜਾਣਦੇ ਆ, ਠੀਕ ਹੈ। ਜੇ ਸਾਨੂੰ ਹਿਮਾਲਿਆ ਦਾ ਉੱਚਾ ਪੋਰਸ਼ਨ ਪੁੱਛਿਆ ਜਾਊਗਾ ਤਾਂ ਉਹ ਜਿਹੜਾ ਹੈਗਾ ਉਹ ਗ੍ਰੇਟਰ ਹਿਮਾਲਿਆ ਦਾ ਪਾਰਟ। ਉਸ ਤੋਂ ਬਾਅਦ ਜਿਹੜਾ ਨੈਕਸਟ ਇਹਦੇ ਵਿੱਚ POK ਤੋਂ ਲੈ ਕੇ ਨਾਂਗਾ ਪਰਬਤ, ਪਾਕਿਸਤਾਨ ਆਕੂਪਾਈਡ ਕਸ਼ਮੀਰ ਤੋਂ ਲੈ ਕੇ ਨਮਚਾ ਬਰਵਾ ਅਰੁਣਾਚਲ ਪ੍ਰਦੇਸ਼ ਤੱਕ ਇਹਦਾ ਵਿਸਤਾਰ ਹੈ ਜੀ ਹਿਮਾਲਿਆ ਪਰਬਤ ਦਾ, ਠੀਕ ਹੈ। ਕਸ਼ਮੀਰ ਦਾ ਨੰਗਾ ਪਰਬਤ 8126 ਮੀਟਰ। ਉੱਤਰਾਖੰਡ ਦੇ ਵਿੱਚ ਹੋਰ ਕਿਹੜੀਆਂ ਜਿਹੜੀਆਂ ਚੋਟੀਆਂ ਪਾਈਆਂ ਜਾਂਦੀਆਂ? ਬਾਂਦਰਪੂਛ, ਕਾਮੇਟ, ਨੰਦਾ ਦੇਵੀ ਪਰਬਤ ਜਿਹੜੀ ਉੱਤਰਾਖੰਡ ਦੇ ਹਿੱਸੇ ਚ ਆਉਣਗੀਆਂ। ਉਸ ਤੋਂ ਬਾਅਦ ਗੰਗੋਤਰੀ, ਯਮਨੋਤਰੀ, ਕੇਦਾਰਨਾਥ, ਬਦਰੀਨਾਥ ਪਰਬਤ ਹੈ ਜਿਹੜੇ ਉਹ ਸਾਰੇ ਉੱਤਰਾਖੰਡ ਦੇ ਹਿੱਸੇ ਦੇ ਵਿੱਚ ਹੈ। ਨੇਪਾਲ ਦੇ ਹਿੱਸੇ 'ਚ ਕਿਹੜੀਆਂ ਆ ਜਾਣਗੀਆਂ? ਧੌਲਗਿਰੀ, ਅੰਨਪੂਰਨਾ, ਗੌਰੀ ਸ਼ੰਕਰ, ਮਾਊਂਟ ਐਵਰੈਸਟ ਤੇ ਮੈਕਾਲੂ। ਤੇ ਸਿੱਕਮ ਦੇ ਹਿੱਸੇ ਵਿੱਚ ਕਿਹੜੀ ਆਏਗੀ ਜੀ? ਕੰਚਨਜੰਗਾ। ਤਾਂ ਇਹ ਜਿਹੜਾ ਹਿੱਸਾ ਹੈਗਾ ਇਹ ਜਿੱਥੋਂ ਤੱਕ ਫੈਲਿਆ ਹੋਇਆ, ਜਿਹੜਾ ਅਸੀਂ ਗੱਲ ਕਰਦੇ ਪਏ ਹਾਂ ਗ੍ਰੇਟਰ ਹਿਮਾਲਿਆ ਦੀ, ਠੀਕ ਹੈ, ਜਿਹੜਾ ਗ੍ਰੇਟਰ ਹਿਮਾਲਿਆ। ਜੇ ਅਸੀਂ ਕਸ਼ਮੀਰ ਦੀ ਗੱਲ ਕਰਦੇ ਹਾਂ ਤਾਂ ਨੰਗਾ ਪਰਬਤ ਮਤਲਬ ਉਹ ਇੱਥੋਂ ਇਸ ਹਿੱਸੇ ਦੇ ਵਿੱਚ ਰਹੂਗਾ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਹਿੱਸਾ ਹੈਗਾ ਜੀ ਉੱਤਰਾਖੰਡ ਦਾ। ਉੱਤਰਾਖੰਡ ਦੇ ਵਿੱਚ ਬਾਂਦਰਪੂਛ, ਕਾਮੇਟ, ਨੰਦਾ ਦੇਵੀ ਪਰਬਤ ਆ ਤੇ ਇਹਦੇ ਨਾਲ ਹੀ ਗੰਗੋਤਰੀ, ਯਮਨੋਤਰੀ, ਜਿੱਥੋਂ ਗੰਗੋਤਰੀ ਚੋਂ ਗੰਗਾ ਨਿਕਲਦੀ ਹੈ ਜੀ, ਠੀਕ ਹੈ, ਯਮਨੋਤਰੀ ਤੋਂ ਯਮਨਾ, ਕੇਦਾਰਨਾਥ ਤੇ ਬਦਰੀਨਾਥ ਹੈਗੇ ਆ। ਉਹਦਾ ਜਿਹੜਾ ਅਗਲਾ ਹਿੱਸਾ ਹੈਗਾ ਉਸੇ ਪਰਬਤ ਦਾ ਉਚਾਈ ਦਾ, ਉਹ ਹੈਗਾ ਨੇਪਾਲ ਦੇ ਹਿੱਸੇ ਦੇ ਵਿੱਚ। ਤਾਂ ਉਸ ਜਗ੍ਹਾ 'ਤੇ ਧੌਲਗਿਰੀ, ਅੰਨਪੂਰਨਾ, ਗੌਰੀ ਸ਼ੰਕਰ ਤੇ ਮਾਊਂਟ ਐਵਰੈਸਟ। ਤੇ ਜਿਹੜਾ ਉਸ ਤੋਂ ਅਗਲਾ ਹਿੱਸਾ ਹੈਗਾ ਸਿੱਕਮ ਦੇ ਵਿੱਚ, ਜਿੱਥੇ ਕੰਚਨਜੰਗਾ ਜਿਹੜੀ ਹੈ ਹਾਈਐਸਟ ਪੀਕ ਹੈ ਇੰਡੀਆ ਦੀ ਜਿਹੜੀ, ਉਹ ਪਾਈ ਜਾਂਦੀ ਹੈ। ਤੀਸਰਾ ਪਾਰਟ ਹੈਗਾ ਜੀ ਮੱਧ ਹਿਮਾਲਿਆ ਜਾਂ ਲਘੂ ਹਿਮਾਲਿਆ ਨੂੰ ਲੈਸਰ ਜਾਂ ਮਿਡਲ ਹਿਮਾਲਿਆ ਦੇ ਨਾਮ ਨਾਲ ਜਾਣਦੇ ਆ। ਹਿਮਾਲਿਆ ਦੇ ਇਹ ਭਾਗ ਸੈਰ ਸਪਾਟੇ ਦੇ ਲਈ ਪ੍ਰਸਿੱਧ ਹੈ ਜੀ, ਕਿਉਂਕਿ ਇਹਦੇ ਵਿੱਚ ਸ਼ਿਮਲਾ, ਕੁੱਲੂ ਮਨਾਲੀ, ਮਨਸੂਰੀ, ਨੈਨੀਤਾਲ, ਡਲਹੌਜ਼ੀ, ਰਾਣੀਖੇਤ, ਜਿੰਨੀਆਂ ਵੀ ਤੁਹਾਡੀਆਂ ਘੁੰਮਣ ਵਾਲੀਆਂ ਜਗ੍ਹਾ ਹੈਗੀਆਂ ਉਹ ਸਾਰੀਆਂ ਇੱਥੇ ਪਈਆਂ, ਠੀਕ ਹੈ ਜੀ। ਤੁਸੀਂ ਘੁੰਮਣ ਦੇ ਲਈ ਗ੍ਰੇਟ ਹਿਮਾਲਿਆ ਜਾਂ ਜਿਹੜਾ ਗ੍ਰੇਟਰ ਹਿਮਾਲਿਆ ਹੈਗਾ ਜਾਂ ਟਰਾਂਸ ਹਿਮਾਲਿਆ, ਉਸ ਹਿੱਸੇ 'ਚ ਨਹੀਂ ਜਾਂਦੇ ਜ਼ਿਆਦਾ, ਮੱਧ ਹਿਮਾਲਿਆ ਦੇ ਵਿੱਚ ਜਿੱਥੇ ਆਹ ਇਲਾਕੇ ਪਾਏ ਜਾਂਦੇ ਆ। ਤੇ ਇੱਥੇ ਜਿਹੜੀਆਂ ਘਾਹ ਦੀਆਂ ਢਲਾਨਾਂ ਹੁੰਦੀਆਂ ਛੋਟੀਆਂ ਛੋਟੀਆਂ, ਠੀਕ ਹੈ, ਛੋਟੇ ਛੋਟੇ ਘਾਹ ਦੇ ਮੈਦਾਨ ਆ, ਜਿਨ੍ਹਾਂ ਨੂੰ ਕਸ਼ਮੀਰ ਵਿੱਚ ਮਰਗ ਕਹਿੰਦੇ ਹਨ ਤੇ ਉਹਨਾਂ ਨੂੰ ਸੋਨਮਰਗ ਤੇ ਗੁਲਮਰਗ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਅਸੀਂ ਕਹਿ ਸਕਦੇ ਹਾਂ ਕਿ ਮਰਗ ਜਾਂ ਸੋਨਮਰਗ ਤੇ ਗੁਲਮਰਗ ਕਿਹੜੇ ਹਿੱਸੇ 'ਚ ਪਾਏ ਜਾਂਦੇ ਆ? ਉਹ ਮੱਧ ਹਿਮਾਲਿਆ ਜਾਂ ਲਘੂ ਹਿਮਾਲਿਆ 'ਚ ਪਾਏ ਜਾਂਦੇ ਆ। ਜਿਹੜਾ ਹਿਮਾਲਿਆ ਦਾ ਫੁੱਟ ਹਿਲਸ ਹੈ, ਆਊਟਰ ਹਿਮਾਲਿਆ, ਇਹਨੂੰ ਸ਼ਿਵਾਲਿਕ ਹਿਮਾਲਿਆ ਜਾਂ ਬਾਹਰੀ ਹਿਮਾਲਿਆ ਕਿਹਾ ਜਾਂਦਾ ਹੈ। ਇਹ ਹਿਮਾਲਿਆ ਦਾ ਸਭ ਤੋਂ ਦੱਖਣੀ ਭੂਗੋਲਿਕ ਰੂਪ ਤੋਂ ਜਵਾਨ ਭਾਗ ਹੈ ਜੀ, ਜੋ ਪੱਛਮ ਤੋਂ ਪੂਰਬ ਤੱਕ ਫੈਲਿਆ ਹੋਇਆ। ਇਹਦਾ ਵਿਸਤਾਰ ਪਾਕਿਸਤਾਨ ਦੀ ਸੁਲੇਮਾਨ ਪਹਾੜੀ ਤੋਂ ਲੈ ਕੇ ਭਾਰਤ ਅਤੇ ਮਿਆਂਮਾਰ ਦੇ ਵਿੱਚ ਸੀਮਾ ਬਣਾਉਣ ਵਾਲੇ ਇੱਕ ਪਰਬਤ ਆ, ਉਹਨੂੰ ਆਰਾਕਾਮ ਪਰਬਤ ਕਹਿੰਦੇ ਆ। ਜਿਵੇਂ ਕਹ ਲਓ ਕਿ ਪਾਕਿਸਤਾਨ ਤੋਂ ਇਹ ਸ਼ੁਰੂ ਹੁੰਦਾ, ਠੀਕ ਹੈ, ਇੰਡੀਆ ਦਾ ਜਿਹੜਾ ਬਾਰਡਰ ਆ ਮਿਆਂਮਾਰ ਦੇ ਨਾਲ ਲੱਗਦਾ, ਉਸ ਜਗ੍ਹਾ ਦੇ ਵਿੱਚ ਇੱਕ ਪਰਬਤ ਆ, ਉਹਨੂੰ ਆਰਾਕਾਮ ਕਹਿੰਦੇ ਆ। ਉੱਥੋਂ ਤੱਕ ਜਿਹੜਾ ਇਹ ਸ਼ਿਵਾਲਿਕ ਹਿਮਾਲਿਆ ਜਾਂ ਬਾਹਰੀ ਹਿਮਾਲਿਆ ਉਹ ਫੈਲਿਆ ਹੋਇਆ। ਇਹ ਰਹਿਣਗੇ ਜੀ ਹਿਮਾਲਿਆ ਦੇ ਪਾਰਟਸ। ਤੇ ਇਹਦੇ ਖੇਤਰ ਦੇ ਵਿੱਚ ਅਨੇਕਾਂ ਘਾਟੀਆਂ ਪਾਈਆਂ ਜਾਂਦੀਆਂ, ਜਿਨ੍ਹਾਂ ਨੂੰ ਦੂਨ ਤੇ ਦੁਆਰ ਕਿਹਾ ਜਾਂਦਾ। ਇਹ ਇੰਪੋਰਟੈਂਟ ਰਹਿ ਸਕਦਾ ਤੁਹਾਡੇ ਲਈ, ਦੂਨਸ ਤੇ ਦੁਆਰਸ, ਹਰਿਦੁਆਰ, ਦੇਹਰਾਦੂਨ, ਇਹ ਘਾਟੀਆਂ ਜਿਹੜੀਆਂ ਹੈਗੀਆਂ ਸ਼ਿਵਾਲਿਕ ਹਿਮਾਲਿਆ ਜਿਹੜਾ ਉਹਦਾ ਜਿਹੜਾ ਬਾਹਰੀ ਪਾਰਟ ਆ ਉਹਦੇ ਵਿੱਚ। ਉਸ ਤੋਂ ਬਾਅਦ ਟਰਾਂਸ ਹਿਮਾਲਿਆ ਤੇ ਗ੍ਰੇਟਰ ਹਿਮਾਲਿਆ। ਫਿਰ ਗ੍ਰੇਟਰ ਹਿਮਾਲਿਆ ਤੋਂ ਬਾਅਦ ਆਪਣੇ ਕੋਲੇ ਇੱਥੇ ਮਿਡਲ ਹਿਮਾਲਿਆ ਆ ਜਾਏਗਾ, ਫਿਰ ਉਸ ਤੋਂ ਬਾਅਦ ਆ ਜਾਏਗਾ ਸ਼ਿਵਾਲਿਕ ਹਿਮਾਲਿਆ। ਹੁਣ ਦੇਖੋ ਟਰਾਂਸ ਹਿਮਾਲਿਆ ਤੇ ਵਿਸ਼ਾਲ ਹਿਮਾਲਿਆ ਦਾ ਜਿਹੜਾ ਵਿਚਕਾਰ, ਉਹਨੂੰ ਸੱਚਰ ਜ਼ੋਨ ਦੇ ਨਾਮ ਨਾਲ ਜਾਣਦੇ। ਜਿਹੜਾ ਆਹ ਏਰੀਆ ਰਹੂਗਾ ਦੋਨਾਂ ਦੇ ਵਿਚਕਾਰ, ਇਹਨੂੰ ਸੱਚਰ ਜ਼ੋਨ ਕਿਹਾ ਜਾਊਗਾ ਜੀ। ਇਹਨੂੰ ਅੱਗੇ ਦੀ ਡਿਵੀਜ਼ਨ ਕੀਤੀ ਗਈ ਹੈ। ਵਿਸ਼ਾਲ ਹਿਮਾਲਿਆ ਮਤਲਬ ਗ੍ਰੇਟਰ ਹਿਮਾਲਿਆ ਤੇ ਮੱਧ ਹਿਮਾਲਿਆ ਮੀਨਸ ਮਿਡਲ ਹਿਮਾਲਿਆ। ਤਾਂ ਇਹਦੇ ਵਿੱਚ ਮੈਨ ਸੈਂਟਰਲ ਥਰਸਟ ਇਸ ਏਰੀਏ ਨੂੰ ਕਿਹਾ ਜਾਂਦਾ ਜੀ, ਮੈਨ ਸੈਂਟਰਲ ਥਰਸਟ। ਫਿਰ ਉਸ ਤੋਂ ਬਾਅਦ ਮਿਡਲ ਹਿਮਾਲਿਆ ਤੇ ਸ਼ਿਵਾਲਿਕ ਹਿਮਾਲਿਆ, ਜਿਹੜਾ ਇਹਦਾ ਲਾਸਟ ਪੋਰਸ਼ਨ ਹੈ, ਮਿਡਲ ਹਿਮਾਲਿਆ ਤੇ ਸ਼ਿਵਾਲਿਕ ਹਿਮਾਲਿਆ, ਇਹਨੂੰ ਕਹਿੰਦੇ ਆ ਜੀ ਮੈਨ ਸੀਮਾਂਤ ਦਰਾ।
ਉਹ ਐਸ ਪੋਰਸ਼ਨ ਦੇ ਵਿੱਚ ਆਊਗਾ ਜੀ। ਤਾਂ ਹਿਮਾਲਿਆ ਨੂੰ ਅਸੀਂ ਜੇ ਨਾਰਥ ਤੋਂ ਲੈ ਕੇ ਸਾਊਥ ਦੀ ਡਿਵੀਜ਼ਨ ਕਰਦੇ ਹਾਂ ਤਾਂ ਟਰਾਂਸ ਹਿਮਾਲਿਆ, ਗ੍ਰੇਟਰ ਹਿਮਾਲਿਆ, ਮਿਡਲ ਹਿਮਾਲਿਆ ਤੇ ਸ਼ਿਵਾਲਿਕ ਹਿਮਾਲਿਆ, ਚਾਰ ਹਿੱਸੇ ਆ। ਉਹਨਾਂ ਦੀ ਜਿਹੜੀ ਅਗਲੀ ਡਿਵੀਜ਼ਨ ਆ ਉਹਨੂੰ suture zone, main central thrust ਤੇ ਸੀਮਾਂਤਰਾ ਦਾ ਨਾਮ ਦਿੱਤਾ ਜਾਂਦਾ ਹੈ। ਇਸ ਤੋਂ ਪਹਿਲਾਂ ਅਸੀਂ ਪੜ੍ਹਿਆ ਸੀਗਾ ਨਾਰਥ ਟੂ ਸਾਊਥ। ਹੁਣ ਜਿਹੜਾ ਅਗਲਾ ਹਿੱਸਾ ਸਾਡੇ ਕੋਲ ਰਹੂਗਾ ਉਹ ਸਾਡਾ ਰਹੇਗਾ ਜੀ ਵੈਸਟ ਟੂ ਈਸਟ, ਵੀ ਜਿਹੜਾ ਹਿਮਾਲਿਆ ਉਹ ਵੈਸਟ ਟੂ ਈਸਟ ਕਿੰਨੇ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਪੱਛਮ ਤੋਂ ਪੂਰਬ ਤੱਕ ਦਾ ਵਿਭਾਜਨ। ਪੰਜਾਬ ਹਿਮਾਲਿਆ, ਕਸ਼ਮੀਰ ਹਿਮਾਲਿਆ, ਕੁਮਾਊਂ ਹਿਮਾਲਿਆ ਤੇ ਨੇਪਾਲ ਹਿਮਾਲਿਆ ਤੇ ਅਸਮ ਹਿਮਾਲਿਆ, ਇਹ ਇਹਦੇ ਹਿੱਸੇ ਰਹਿਣਗੇ ਜੀ। ਪੰਜਾਬ ਤੇ ਕਸ਼ਮੀਰ ਹਿਮਾਲਿਆ ਇੱਕੋ ਰਹੇਗਾ, ਠੀਕ ਹੈ। ਫਿਰ ਕੁਮਾਊਂ ਹਿਮਾਲਿਆ, ਨੇਪਾਲ ਹਿਮਾਲਿਆ ਤੇ ਅਸਮ ਹਿਮਾਲਿਆ। ਇਸ ਨੂੰ ਪ੍ਰਦੇਸ਼ਿਕ ਵਿਭਾਜਨ ਵੀ ਕਹਿੰਦੇ ਹਨ। ਪੰਜਾਬ ਹਿਮਾਲਿਆ ਤੇ ਕਸ਼ਮੀਰ ਹਿਮਾਲਿਆ ਕੀ ਹੈ? ਦੇਖੋ, ਇਹਦਾ ਵਿਸਤਾਰ ਸਿੰਧੂ ਨਦੀ ਤੋਂ ਲੈ ਕੇ ਸਤਲੁਜ ਨਦੀ ਦੇ ਵਿਚਕਾਰ ਦਾ ਖੇਤਰ ਹੈ। ਇਹ ਭਾਗ ਪੰਜਾਬ, ਕਸ਼ਮੀਰ, ਹਿਮਾਚਲ ਦਾ ਭਾਗ ਹੈ, ਇਸ ਦੇ ਅਧੀਨ ਆਊਗਾ। ਇੱਥੇ ਜਾਫਰਨ ਦੀ ਜਿਹੜੀ ਖੇਤੀ ਉਹ ਕੀਤੀ ਜਾਂਦੀ ਹੈ, ਜਿਸ ਤੋਂ ਕੇਸਰ ਪ੍ਰਾਪਤ ਹੁੰਦਾ ਹੈ, ਠੀਕ ਹੈ ਜੀ। ਤਾਂ ਆਪਣੇ ਕੋਲ ਜਿਹੜਾ ਪੰਜਾਬ ਅਤੇ ਕਸ਼ਮੀਰ ਹੈ, ਇਹਦੇ ਵਿੱਚ ਦੋ ਪੁਆਇੰਟ ਨਦੀਆਂ ਦੇ ਇੰਪੋਰਟੈਂਟ ਰਹਿਣਗੇ, ਇੱਕ ਸਿੰਧੂ ਨਦੀ ਤੇ ਸਤਲੁਜ। ਸਿੰਧ ਨਦੀ ਅਤੇ ਸਤਲੁਜ ਨਦੀ ਦੇ ਵਿਚਕਾਰ ਦਾ ਜਿਹੜਾ ਏਰੀਆ ਉਹ ਪੰਜਾਬ, ਕਸ਼ਮੀਰ ਤੇ ਹਿਮਾਚਲ ਦਾ ਭਾਗ ਆਊਗਾ, ਜਿੱਥੇ ਜਾਫਰਨ ਦੀ ਖੇਤੀ ਰਹਿਣੀ ਹੈ। ਸੈਕੰਡ ਹਿੱਸਾ ਜਿਹੜਾ ਰਹੂਗਾ ਇਹਦਾ ਉਹ ਕੁਮਾਊਂ ਹਿਮਾਲਿਆ ਜੀ, ਸਤਲੁਜ ਨਦੀ ਤੋਂ ਲੈ ਕੇ ਕਾਲੀ ਨਦੀ ਤੱਕ ਦੇ ਵਿਚਕਾਰਲਾ ਭਾਗ ਹੈ। ਇਹਦੇ ਵਿੱਚ ਮੁੱਖ ਰੂਪ ਵਿੱਚ ਉੱਤਰਾਖੰਡ ਆਊਗਾ ਜੀ, ਜਿਹਦੇ 'ਚ ਨੰਦਾ ਦੇਵੀ, ਕੇਦਾਰਨਾਥ, ਬਦਰੀਨਾਥ, ਜਿਹੜਾ ਅਸੀਂ ਪੁਆਇੰਟ ਪੜ੍ਹੇ ਸੀ। ਆਹ ਵਾਲੇ ਪੁਆਇੰਟ ਅਸੀਂ ਪਹਿਲਾਂ ਨਾਰਥ ਟੂ ਸਾਊਥ ਦੇ ਡਾਇਰੈਕਸ਼ਨ ਦੇ ਵਿੱਚ ਪੜ੍ਹੇ ਆ, ਹੁਣ ਆਪਾਂ ਵੈਸਟ ਟੂ ਈਸਟ ਦੇ ਵਿੱਚ ਪੜ੍ਹ ਰਹੇ ਹਾਂ। ਤੀਸਰਾ ਹਿੱਸਾ ਰਹੂਗਾ ਜੀ ਨੇਪਾਲ ਹਿਮਾਲਿਆ ਦਾ, ਜਿਹਦੀ ਕਾਲੀ ਨਦੀ ਤੋਂ ਲੈ ਕੇ ਤੀਸਤਾ ਨਦੀ ਦੇ ਵਿਚਕਾਰ ਦਾ ਭਾਗ ਹੈ। ਇਹਦਾ ਵਿਸਤਾਰ ਨੇਪਾਲ ਦੇ ਵਿੱਚ ਹੀ ਹੈ ਤੇ ਮਾਊਂਟ ਐਵਰੈਸਟ, ਕੰਚਨਜੰਗਾ ਇਹਦੀਆਂ ਮੁੱਖ ਉੱਚੀਆਂ ਚੋਟੀਆਂ ਹਨ ਨੇਪਾਲ ਹਿਮਾਲਿਆ ਦੀਆਂ। ਅਸਮ ਆ ਜਿਹੜਾ ਫੋਰਥ ਪੁਆਇੰਟ ਹੈ ਜੀ ਇਹਦਾ, ਅਸਮ ਹਿਮਾਲਿਆ, ਤੀਸਤਾ ਨਦੀ ਤੋਂ ਦਿਹਾਂਗ ਨਦੀ, ਬ੍ਰਹਮਪੁੱਤਰ ਨੂੰ ਹੀ ਕਿਹਾ ਜਾਂਦਾ ਜੀ। ਇਹਦੇ ਮੱਧ ਦਾ ਜਿਹੜਾ ਭਾਗ ਆ ਉਹਨੂੰ ਅਸਮ ਹਿਮਾਲਿਆ ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ। ਓਕੇ, ਤਾਂ ਇਹ ਜਿਹੜੇ ਪੋਰਸ਼ਨ ਹੈ ਇਹ ਹਿਮਾਲਿਆ ਦੇ ਅਕੋਰਡਿੰਗ ਰਹਿਣਗੇ। ਜੇ ਆਪਾਂ ਇੱਥੇ ਥੋੜ੍ਹੀ ਡਿਸਕਸ਼ਨ ਕਰੀਏ ਇਹਦੀ ਤਾਂ ਵੈਸਟ ਟੂ ਈਸਟ, ਜਿਵੇਂ ਸਟਾਰਟਿੰਗ ਦੇ ਵਿੱਚ ਲਿਖਿਆ ਸੀਗਾ ਸਿੰਧ ਇੰਡਸ, ਮਤਲਬ ਸਿੰਧੂ ਰਿਵਰ, ਸਿੰਧੂ ਰਿਵਰ ਤੋਂ ਲੈ ਕੇ ਸਤਲੁਜ ਰਿਵਰ ਤੱਕ ਜਿਹੜਾ ਵਿਚਕਾਰਲਾ ਖੇਤਰ ਹੈ, ਇਹ ਪੰਜਾਬ ਤੇ ਕਸ਼ਮੀਰ ਹਿਮਾਲਿਆ ਦਾ ਹਿੱਸਾ ਰਹੂਗਾ ਜੀ, ਠੀਕ ਹੈ। ਜਿਵੇਂ ਉਸ ਤੋਂ ਉੱਪਰ ਦਿੱਤਾ ਸੀਗਾ ਸਿੰਧ, ਉਸ ਤੋਂ ਬਾਅਦ ਜਿਹੜਾ ਅਗਲਾ ਲਿਖਿਆ ਹੋਇਆ ਸੀਗਾ ਇਹਦੇ ਵਿੱਚ ਸਤਲੁਜ ਤੋਂ ਲੈ ਕੇ ਕਾਲੀ ਨਦੀ, ਜਿਹੜਾ ਆਹ ਹਿੱਸਾ ਸਤਲੁਜ ਤੇ ਇੱਥੇ ਹੈਗਾ ਜੀ ਕਾਲੀ ਨਦੀ, ਕਾਲੀ ਰਿਵਰ, ਇਹਨੂੰ ਕਿਹਾ ਜਾਂਦਾ ਜੀ ਕੁਮਾਊਂ ਹਿਮਾਲਿਆ।
ਠੀਕ ਹੈ। ਤੇ ਜਿਹੜਾ ਉਸ ਤੋਂ ਅਗਲਾ ਹਿੱਸਾ ਦਿੱਤਾ ਹੋਇਆ, ਕਾਲੀ ਨਦੀ ਤੋਂ ਤੀਸਤਾ ਨਦੀ ਦਿੱਤੀ ਹੋਈ ਹੈ, ਨੇਪਾਲ ਦੇ ਹਿੱਸੇ ਦੇ ਵਿੱਚ ਆ ਜਾਊਗਾ। ਕਾਲੀ ਨਦੀ ਤੋਂ ਤੀਸਤਾ, ਤੀਸਤਾ ਰਿਵਰ, ਇਹ ਆ ਜਾਊਗਾ ਜੀ ਨੇਪਾਲ ਹਿਮਾਲਿਆ। ਤੇ ਫਿਰ ਤੀਸਤਾ ਤੋਂ ਲੈ ਕੇ ਬ੍ਰਹਮਪੁੱਤਰ ਨਦੀ ਤੱਕ ਜਿਹੜਾ ਹਿੱਸਾ ਚੱਲਦਾ ਲਾਸਟ ਵਾਲਾ, ਇਹਨੂੰ ਕਹਿੰਦੇ ਜੀ ਅਸਮ ਹਿਮਾਲਿਆ, ਬ੍ਰਹਮਪੁੱਤਰ ਨਦੀ। ਤਾਂ ਇਹ ਜਿਹੜੀ ਡਿਵੀਜ਼ਨ ਹੈ, ਇਹ ਇਸ ਤਰੀਕੇ ਦੇ ਨਾਲ ਰਹੂਗੀ ਜੀ ਇਹਨਾਂ ਦੀ। ਓਕੇ, ਤਾਂ ਪੰਜਾਬ ਐਂਡ ਕਸ਼ਮੀਰ ਹਿਮਾਲਿਆ ਹੋ ਗਿਆ, ਇਹਦੇ ਵਿਚਕਾਰ ਕੁਮਾਊਂ ਹਿਮਾਲਿਆ ਆ ਗਿਆ, ਇਹਦੇ ਵਿੱਚ ਨੇਪਾਲ ਹਿਮਾਲਿਆ ਆ ਗਿਆ ਤੇ ਇਹਦੇ ਵਿੱਚ ਅਸਮ ਹਿਮਾਲਿਆ ਆ ਗਿਆ। ਇਹ ਹਿਮਾਲਿਆ ਦੇ ਪੋਰਸ਼ਨ ਰਹਿਣਗੇ। ਖੇਤਰਫਲ ਦੇ ਪੱਖੋਂ ਇੰਡੀਆ ਕਿਹੜੇ ਪਲੇਸ ਤੇ ਹੈ ਜੀ? 7th place ਤੇ ਆ। ਰੂਸ ਫਸਟ ਨੰਬਰ ਤੇ, ਕੈਨੇਡਾ, ਚੀਨ, ਅਮਰੀਕਾ, ਬ੍ਰਾਜ਼ੀਲ, ਆਸਟ੍ਰੇਲੀਆ, ਭਾਰਤ ਤੇ ਉਸ ਤੋਂ ਬਾਅਦ ਅਰਜਨਟੀਨਾ, ਜੇ ਲਾਸਟ ਵਾਲਾ ਪੁੱਛਿਆ ਜਾਵੇ। ਠੀਕ ਹੈ, ਤਾਂ ਇੰਡੀਆ ਦਾ ਜਿਹੜਾ ਪਲੇਸ ਉਹ ਕਿੰਨਵੇਂ ਤੇ ਹੈ? 7th place ਤੇ। ਉਸ ਤੋਂ ਬਾਅਦ ਜਿਹੜਾ ਅੱਗੇ ਹਿੱਸਾ ਸ਼ੁਰੂ ਹੋਊਗਾ ਜੀ, ਵਨ ਲਾਈਨ ਕੁਐਸਚਨ ਦੇ ਵਿੱਚ ਹੈ। ਭਾਰਤ ਦੀ ਸਥਿਤੀ ਉੱਤਰੀ ਗੋਲਾਰਧ ਦੇ ਵਿੱਚ ਹੈ। ਇੰਡੀਆ ਐਸ ਪਲੇਸ ਤੇ ਰਹੂਗਾ ਜੀ, ਉੱਤਰੀ ਗੋਲਾਰਧ, ਮਤਲਬ ਨਾਰਦਰਨ ਹੈਮੀਸਫੀਅਰ ਦਾ ਹਿੱਸਾ ਜੀ ਇਹ। ਤੇ ਭਾਰਤ ਏਸ਼ੀਆ ਦੇ ਦੱਖਣ ਵਿੱਚ ਹੈ, ਜਿਹੜਾ ਇੱਥੋਂ ਸਾਡੇ ਕੋਲੇ ਆ ਇਸ ਤਰੀਕੇ ਦੇ ਨਾਲ ਏਸ਼ੀਆ ਮਹਾਂਦੀਪ ਬਣਦਾ, ਇਹਦੇ ਨਾਲ ਹੀ ਇੱਥੇ ਯੂਰਪ, ਫਿਰ ਉਸ ਤੋਂ ਬਾਅਦ ਅਫਰੀਕਾ ਦਾ ਹਿੱਸਾ ਆ ਜਾਊਗਾ। ਠੀਕ ਹੈ, ਆ ਨਾਰਥ ਅਮਰੀਕਾ ਹੋ ਜਾਊਗਾ ਤੇ ਆ ਸਾਊਥ ਅਮਰੀਕਾ, ਹੇਠਾਂ ਅੰਟਾਰਕਟਿਕ ਦਾ ਹਿੱਸਾ ਰਹਿਣਾ ਤੇ ਫਿਰ ਉਸ ਤੋਂ ਬਾਅਦ ਇੱਧਰਲੇ ਪਾਸੇ ਆਸਟ੍ਰੇਲੀਆ ਦਾ। ਤਾਂ ਇੰਡੀਆ ਜਿਹੜਾ ਹੈਗਾ ਉਹ ਏਸ਼ੀਆ ਦੇ ਸਾਊਥ ਦੇ ਵਿੱਚ ਹੈ ਜੀ। ਠੀਕ ਹੈ, ਹਿੰਦ ਮਹਾਸਾਗਰ ਭਾਰਤ ਦੇ ਦੱਖਣ ਦੇ ਵਿੱਚ ਹੈ, ਮਤਲਬ ਇੰਡੀਆ ਦੇ ਜਿਹੜੀ ਆਹ ਲੋਕੇਸ਼ਨ ਹੈ ਇਹਦੇ ਵਿੱਚ ਇੰਡੀਅਨ ਓਸ਼ਨ ਹੈ ਜੀ, ਹਿੰਦ ਮਹਾਸਾਗਰ। ਤੇ ਤਿੰਨ ਪਾਸੇ ਤੋਂ ਸਮੁੰਦਰ ਨਾਲ ਘਿਰਿਆ ਹੋਇਆ ਜੀ ਇੰਡੀਆ, ਜਿਹਨੂੰ ਪੈਨਿਨਸੂਲਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਭਾਰਤ ਦੇ ਪੂਰਬ ਵਿੱਚ ਬੰਗਾਲ ਦੀ ਖਾੜੀ ਤੇ ਪੱਛਮ ਵਿੱਚ ਅਰਬ ਸਾਗਰ ਹੈ, ਜੋ 36 ਟਾਪੂਆਂ ਦੇ ਵਿੱਚ ਵੰਡਿਆ ਹੋਇਆ। ਭਾਰਤ ਨੂੰ ਦੋ ਭਾਗਾਂ 'ਚ ਵੰਡਣ ਵਾਲੀ ਰੇਖਾ ਜਿਹੜੀ ਉਹ ਟ੍ਰੋਪਿਕ ਆਫ ਕੈਂਸਰ ਹੈ, ਜਿਹੜੀ ਇੰਡੀਆ ਦੇ ਮਿਡ 'ਚੋਂ ਲੰਘਦੀ ਹੈ। ਠੀਕ ਹੈ, ਤੇ ਜਿਹੜੀ ਪੂਰੀ ਦੁਨੀਆ ਨੂੰ ਦੋ ਪਾਰਟਸ ਡਿਵਾਈਡ ਕਰਦੀ ਹੈ ਉਹਨੂੰ ਇਕੁਏਟਰ ਮਤਲਬ ਭੂਮੱਧ ਰੇਖਾ ਦਾ ਨਾਮ ਦਿੱਤਾ ਜਾਂਦਾ। ਭਾਰਤ ਦਾ ਉੱਤਰੀ ਸਿਰਾ ਇੰਦਰਾ ਕਾਲ ਸਿਆਚਿਨ ਗਲੇਸ਼ੀਅਰ ਦੇ ਵਿੱਚ ਤੇ ਦੱਖਣੀ ਸਿਰਾ ਕੈਪ ਕੈਮੋਰਿਨ ਜਿਹੜਾ ਮੇਨਲੈਂਡ ਆ ਕੰਨਿਆ ਕੁਮਾਰੀ ਹੈ। ਇਹਦੇ ਵਿੱਚ YouTube ਦੇ ਉੱਪਰ ਪਾਰਟ ਫਸਟ, ਤੇ ਪਾਰਟ ਸੈਕੰਡ, ਟੋਟਲ 5 to 6 part ਹੈ ਜੀਓਗ੍ਰਾਫੀ ਦੇ। ਤਾਂ ਉਹਨਾਂ ਦੇ ਵਿੱਚ ਇਹਨਾਂ ਦੇ ਇਸ ਡਿਟੇਲ ਨੂੰ ਐਕਸਟਰਾ ਡਿਟੇਲ ਦੇ ਨਾਲ, ਮੈਪ ਦੇ ਨਾਲ ਸਮਝਾਇਆ ਗਿਆ, ਠੀਕ ਹੈ। ਤਾਂ ਤੁਸੀਂ ਉੱਥੋਂ ਇਹਨੂੰ ਦੁਬਾਰਾ ਵੀ ਦੇਖ ਸਕਦੇ ਹੋ ਵਿਦ ਮੈਪ। ਤਾਂ ਦੱਖਣੀ ਪੁਆਇੰਟ ਕੀ ਰਹੂਗਾ ਜੀ? ਇੰਦਰਾ ਪੁਆਇੰਟ ਰਹੂਗਾ, ਅੰਡੇਮਾਨ ਨਿਕੋਬਾਰ। ਇਸ ਨੂੰ ਪਿਗਮੇਲੀਅਨ ਪੁਆਇੰਟ ਦੇ ਨਾਮ ਨਾਲ ਜਾਣਦੇ ਆ ਜਾਂ ਪਾਰਸਨ ਪੁਆਇੰਟ ਵੀ ਕਹਿੰਦੇ ਆ। ਭੂਮੱਧ ਰੇਖਾ ਤੋਂ ਇਹਦੀ ਦੂਰੀ ਕਿੰਨੀ ਹੈ ਜੀ? 876 ਕਿਲੋਮੀਟਰ। ਸਾਰੇ ਸੰਸਾਰ ਦੀ 2.4 ਭੂਮੀ ਜਿਹੜੀ ਭਾਰਤ ਕੋਲ ਹੈ। ਤੇ ਖੇਤਰਫਲ ਜਿਹੜਾ ਰਹੂਗਾ 3287, 32,87,263 ਕਿਲੋਮੀਟਰ ਸਕੁਏਅਰ। ਇੰਡੀਆ ਦੀ ਲੰਬਾਈ ਦੀ ਗੱਲ ਕਰੀਏ, ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ 3214, ਗੁਜਰਾਤ ਤੋਂ ਲੈ ਕੇ ਅਰੁਣਾਚਲ ਪ੍ਰਦੇਸ਼ ਤੱਕ 2933 ਰਹਿਣੀ ਹੈ। ਪੂਰੇ ਇੰਡੀਆ ਦੇ ਜਿਹੜੇ ਹਿੱਸੇ ਦੇ ਵਿੱਚ ਆਈਲੈਂਡ ਆਉਂਦੇ ਆ, ਇੱਧਰ ਅੰਡੇਮਾਨ ਨਿਕੋਬਾਰ ਦੇ ਆਈਲੈਂਡ ਆ ਜਾਣਗੇ, ਠੀਕ ਹੈ, ਇੱਧਰ ਅਰਬ ਸਾਗਰ ਦੇ ਆਈਲੈਂਡ ਆ ਜਾਣਗੇ। ਇਹਨਾਂ ਸਾਰਿਆਂ ਨੂੰ ਮਿਲਾ ਕੇ ਲਗਭਗ 250 ਆਈਲੈਂਡ ਹੁੰਦੇ ਆ। ਭਾਰਤ ਦੀ ਸਥਲ ਸੀਮਾ ਜੀ, ਜਿਹੜਾ ਆਹ ਵਾਲਾ ਉੱਪਰ ਵਾਲਾ ਹਿੱਸਾ ਰਹੂਗਾ ਜੀ, ਜਿਹਨੂੰ ਸਮੁੰਦਰ ਨਹੀਂ ਟੱਚ ਕਰਦਾ, ਇਹਦੀ ਜਿਹੜੀ ਲੈਂਥ ਆ ਉਹ 15,200 ਕਿਲੋਮੀਟਰ ਆ। ਤੇ ਜਿਹੜੀ 6100 ਕਿਲੋਮੀਟਰ ਹੈ ਜੀ, ਉਹ ਰਹੂਗੀ ਜਿਹਦੇ ਨਾਲ ਸਮੁੰਦਰ ਲੱਗਦਾ। ਓਕੇ, ਤੇ ਕੁੱਲ ਸਮੁੰਦਰੀ ਸੀਮਾ ਜਾਂ ਜਲ ਸੀਮਾ ਜੇ ਪੁੱਛੀ ਜਾਵੇ ਜੀ, ਚ ਅਰਬ ਸਾਗਰ ਵੀ ਆ ਜਾਂਦਾ, ਅਰੇਬੀਅਨ ਸੀ, ਅੰਡੇਮਾਨ ਨਿਕੋਬਾਰ ਵੀ ਆ ਜਾਂਦੇ ਆ, ਤਾਂ ਉਹ ਰਹੂਗੀ 7516.6 ਕਿਲੋਮੀਟਰ। ਜੇ ਭਾਰਤ ਦਾ ਇਕੱਲਾ ਸਮੁੰਦਰੀ ਭਾਗ ਪੁੱਛਿਆ ਜਾਊਗਾ ਤਾਂ 6100 ਕਿਲੋਮੀਟਰ ਰਹੇਗਾ। ਭਾਰਤ ਦਾ ਦਿਸ਼ਾਂਤਰ ਵਿਸਤਾਰ ਪੂਰਬੀ ਦਿਸ਼ਾਂਤਰ ਹੈ, ਫਿਰ ਉਸ ਤੋਂ ਬਾਅਦ ਪੂਰਬੀ ਦਿਸ਼ਾਂਤਰ ਮੱਧ ਤੱਕ, ਉੱਤਰੀ ਅਕਸ਼ਾਂਸ਼ ਤੇ 37 ਡਿਗਰੀ 6 ਤੱਕ। ਇਹਨੂੰ ਡਿਗਰੀ ਦੇ ਵਿੱਚ ਕਾਊਂਟ ਲਿਖਿਆ ਜਾਊਗਾ ਜੀ, 97 ਡਿਗਰੀ 25 ਮਿੰਟ, ਠੀਕ ਹੈ, ਸਾਰਾ ਡਿਗਰੀ ਦੇ ਵਿੱਚ ਹੈ। ਮਤਲਬ ਈਸਟਰਨ, ਮਤਲਬ ਜੇ ਅਸੀਂ ਗੱਲ ਕਰੀਏ ਤਾਂ ਜਿਹੜਾ ਪੂਰਾ ਵਰਲਡ ਹੈ ਉਹਦੀ ਡਿਵੀਜ਼ਨ ਲੈਟੀਟਿਊਡ ਤੇ ਲੌਂਗੀਟਿਊਡ ਦੇ ਅਕੋਰਡਿੰਗ ਹੈ। ਤਾਂ ਸਾਡੇ ਇੰਡੀਆ ਦੇ ਵਿੱਚੋਂ ਜਿਹੜਾ ਲੈਟੀਟਿਊਡ ਨਿਕਲਦਾ ਹੈ ਜਾਂ ਲੌਂਗੀਟਿਊਡ ਨਿਕਲਦਾ ਹੈ, ਉਸ ਤੋਂ ਬਾਅਦ ਇੰਡੀਆ ਭੂਮੱਧ ਰੇਖਾ ਤੋਂ ਇੱਕ ਕਿਹੜੇ ਲੈਟੀਟਿਊਡ ਤੋਂ ਲੈ ਕੇ ਕਿਹੜੇ ਲੈਟੀਟਿਊਡ ਤੱਕ ਹੈ, ਉਹ ਜੇ ਅਸੀਂ ਭੂਮੱਧ ਰੇਖਾ ਤੋਂ ਸ਼ੁਰੂ ਕਰਾਂਗੇ ਤਾਂ 8 ਡਿਗਰੀ ਤੋਂ ਸ਼ੁਰੂ ਹੋ ਕੇ 37 ਡਿਗਰੀ ਤੱਕ। ਮੰਨ ਲਓ ਜੇ ਅਸੀਂ ਇਹਨੂੰ 8 ਡਿਗਰੀ ਲਿਖਾਂਗੇ, ਇਹਨੂੰ 37 ਡਿਗਰੀ ਲਿਖਾਂਗੇ, ਤਾਂ ਇਹ ਅਕਸ਼ਾਂਸ਼ ਹੈ। ਮਤਲਬ ਆਹ ਭੂਮੱਧ ਰੇਖਾ ਹੋਊਗੀ, ਇਹਦੇ ਤੋਂ ਉੱਪਰ ਇੱਥੋਂ ਸ਼ੁਰੂ ਹੋ ਕੇ ਇਸ ਜਗ੍ਹਾ ਤੱਕ ਇੰਡੀਆ ਦਾ ਜਿਹੜਾ ਉੱਤਰੀ ਅਕਸ਼ਾਂਸ਼ ਹੈ ਜੀ, ਇਹਨੂੰ ਅਕਸ਼ਾਂਸ਼ ਵਿਸਤਾਰ ਮਤਲਬ ਲੈਟੀਟਿਊਡ ਬੋਲਿਆ ਜਾਂਦਾ। ਜੇ ਦਿਸ਼ਾਂਤਰ ਦੀ ਗੱਲ ਹੋਊਗੀ ਫਿਰ ਉਹਨੂੰ ਲੌਂਗੀਟਿਊਡ ਕਿਹਾ ਜਾਏਗਾ। ਲੌਂਗੀਟਿਊਡ ਕੀ ਰਹੇਗਾ? ਮਤਲਬ ਐਸ ਲੌਂਗੀਟਿਊਡ ਤੋਂ ਲੈ ਕੇ ਤੇ ਅਗਲੇ ਲੌਂਗੀਟਿਊਡ, ਕਿਸ ਲੌਂਗੀਟਿਊਡ ਦੇ ਵਿੱਚ ਵਿੱਚ ਇੰਡੀਆ ਦੀ ਲੋਕੇਸ਼ਨ ਆਉਂਦੀ ਹੈ, ਠੀਕ ਹੈ। ਸਪੋਜ਼ ਇੱਕ ਲੌਂਗੀਟਿਊਡ ਇੱਧਰ ਰਹੇਗਾ, ਇੱਕ ਇੱਧਰ ਰਹੇਗਾ, ਸਟਾਰਟਿੰਗ ਵਾਲਾ 68 ਡਿਗਰੀ ਰਹੂਗਾ ਤੇ ਲਾਸਟ ਵਾਲਾ ਖਤਮ ਜਿਹੜਾ ਹੋਊਗਾ 97 ਤੱਕ। ਤਾਂ ਇੱਥੇ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਸਕਦਾ, 8 ਡਿਗਰੀ ਤੋਂ ਲੈ ਕੇ ਠੀਕ ਹੈ, 37 ਡਿਗਰੀ 6 ਮਿੰਟ ਤੱਕ, ਇਹਦੇ ਵਿਚਕਾਰ ਇੰਡੀਆ ਨਿਕਲੂਗਾ। ਆਹ ਸਾਡੇ ਕੋਲੇ ਭੂਮੱਧ ਰੇਖਾ ਹੋਊਗੀ, ਠੀਕ ਹੈ। ਫਿਰ ਉਸ ਤੋਂ ਬਾਅਦ ਜਿਹੜਾ ਆਹ ਪੁਆਇੰਟ ਰਹਿਣਾ ਜੀ, ਇਸ ਪੁਆਇੰਟ ਤੋਂ ਲੈ ਕੇ ਇਸ ਪੁਆਇੰਟ ਤੱਕ, ਜਦੋਂ ਤੱਕ ਇੰਡੀਆ ਫੈਲਿਆ ਹੋਇਆ, ਇੱਥੇ ਕਿਹੜਾ ਲੌਂਗੀਟਿਊਡ ਬਣਦਾ, ਇੱਥੇ ਕਿਹੜਾ ਲੌਂਗੀਟਿਊਡ ਹੈ। ਤਾਂ ਇਸ ਲੌਂਗੀਟਿਊਡ ਦੇ ਵਿੱਚ ਕੀ ਰਹੂਗਾ ਜੀ? 68 ਡਿਗਰੀ 7 ਤੋਂ ਲੈ ਕੇ 97 ਡਿਗਰੀ 25 ਮਿੰਟ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਲੌਂਗੀਟਿਊਡ ਰਹੇਗਾ, ਇੱਕ ਰਹੇਗਾ ਜੀ ਲੈਟੀਟਿਊਡ। ਇਹ ਡਿਵੀਜ਼ਨ ਰਹੂਗੀ, ਮਤਲਬ ਕਿ ਇੰਡੀਆ ਇੰਨੇ ਇੰਨੇ ਏਰੀਏ ਦੇ ਵਿੱਚ ਲੌਂਗੀਟਿਊਡ ਤੇ ਲੈਟੀਟਿਊਡ ਦੇ ਵਿੱਚ ਆਉਂਦਾ। ਕਲੀਅਰ ਹੈ? ਇਹਨੂੰ ਜੇ ਹੋਰ ਸ਼ਾਰਟ ਦੇ ਵਿੱਚ ਅਸੀਂ ਯਾਦ ਕਰਨਾ ਤਾਂ ਇਸ ਤਰੀਕੇ ਨਾਲ ਕਰ ਸਕਦੇ ਹਾਂ। ਮੰਨ ਲਓ ਜੇ ਐਗਜ਼ਾਮ ਦੇ ਵਿੱਚ ਕੁਐਸਚਨ ਆਉਂਦਾ ਤੇ ਇਹ ਇਕੱਠਾ ਲਿਖਿਆ ਜਾਂਦਾ ਹੁੰਦਾ, ਤਾਂ ਦੇਖੋ 8 to 7 and 4 to 3, ਮਤਲਬ ਦੋਨਾਂ ਦੇ ਵਿੱਚ ਇੱਕ ਇੱਕ ਲੈਸ ਹੋ ਰਿਹਾ, ਠੀਕ ਹੈ। ਜੇ ਅਸੀਂ ਉੱਪਰਲੇ ਦੇ ਵਿੱਚ ਵੀ ਲੈ ਕੇ ਚੱਲੀਏ ਤਾਂ 6 to 7 ਹੋ ਰਿਹਾ, 7 to 8 to 9 ਹੋ ਰਿਹਾ, ਮਤਲਬ ਇੱਕ ਇੱਕ ਪਲੱਸ। ਜਿੱਥੇ ਇੱਕ ਇੱਕ ਪਲੱਸ ਹੋਏਗਾ ਉਹ ਲੌਂਗੀਟਿਊਡ ਦਾ ਹਿੱਸਾ ਰਹੂਗਾ, ਜਿੱਥੇ ਇੱਕ ਇੱਕ ਮਾਈਨਸ ਹੋਏਗਾ ਉਹ ਲੈਟੀਟਿਊਡ ਦਾ ਹਿੱਸਾ ਰਹੂਗਾ। ਖੋਜ 1498 ਦੇ ਵਿੱਚ ਵਾਸਕੋ ਡਾ ਗਾਮਾ ਦੁਆਰਾ ਸਮੁੰਦਰੀ ਰਸਤੇ ਰਾਹੀਂ ਭਾਰਤ ਦੀ ਖੋਜ ਇਹਨੇ ਕੀਤੀ ਸੀ, ਠੀਕ ਹੈ। ਸਭ ਤੋਂ ਪਹਿਲਾਂ ਕਾਲੀਕਟ ਕੇਰਲ ਦੇ ਵਿੱਚ ਪਹੁੰਚਿਆ ਸੀ ਇਹ। ਆਹ ਕੁਐਸਚਨ ਅਸੀਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਦੋਨੋਂ। ਭਾਰਤ ਦੀ ਸਥਿਤੀ ਭੂਮੱਧ ਰੇਖਾ ਦੇ ਉੱਤਰ ਵੱਲ ਹੈ ਜੀ, ਤੇ ਏਸ਼ੀਆ 'ਚ ਭਾਰਤ ਦੀ ਸਥਿਤੀ ਕੀ ਹੈ? ਦੱਖਣ ਵੱਲ ਹੈ। ਉਸ ਤੋਂ ਬਾਅਦ ਜਿਹੜਾ ਅੱਗੇ ਦਿੱਤਾ ਮਹਾਦੀਪ, ਜੋ ਦੀਪ ਨਾਲੋਂ ਵੱਡਾ ਹੁੰਦਾ ਜੀ, ਜਿਹਦੇ ਵਿੱਚ ਬਹੁਤ ਸਾਰੇ ਦੇਸ਼ ਜਿਹੜੇ ਸ਼ਾਮਲ ਹੁੰਦੇ, ਉਹਨੂੰ ਮਹਾਦੀਪ ਦਾ ਨਾਮ ਦਿੱਤਾ ਜਾਂਦਾ। ਤਾਂ ਮਹਾਦੀਪਾਂ ਦੇ ਵਿੱਚ ਕੀ ਹੈਗਾ? ਸਭ ਤੋਂ ਪਹਿਲਾਂ ਹੈਗਾ ਏਸ਼ੀਆ, ਸਭ ਤੋਂ ਵੱਡਾ ਰਹੂਗਾ। ਸੈਕੰਡ ਹੈਗਾ ਅਫਰੀਕਾ, ਇਸ ਤੋਂ ਸਭ ਤੋਂ ਵੱਧ ਦੇਸ਼ ਪਾਏ ਜਾਂਦੇ ਆ ਤੇ ਇਸ ਨੂੰ ਕਾਲਾ ਮਹਾਦੀਪ ਕਹਿੰਦੇ ਆ, ਠੀਕ ਹੈ। ਉੱਤਰੀ ਅਮਰੀਕਾ, ਇਸ ਅਮਰੀਕਾ ਵੀ ਇਸ ਮਹਾਦੀਪ ਦਾ ਭਾਗ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਦੱਖਣੀ ਅਮਰੀਕਾ, ਉਸ ਤੋਂ ਬਾਅਦ 5th number ਤੇ ਯੂਰਪ, 6th ਤੇ ਰਹੇਗਾ ਜੀ ਆਸਟ੍ਰੇਲੀਆ ਸਭ ਤੋਂ ਛੋਟਾ, ਤੇ 7 ਤੇ ਰਹੇਗਾ ਅੰਟਾਰਕਟਿਕਾ। ਤਾਂ ਟੋਟਲ ਜਿਹੜੇ ਰਹਿਣਗੇ 7 ਰਹਿਣਗੇ, ਠੀਕ ਹੈ। ਇੱਥੋਂ ਤੱਕ ਸਾਡਾ ਇੱਕ ਲੈਕਚਰ ਰਹੂਗਾ, ਇਸ ਤੋਂ ਬਾਅਦ ਆਪਾਂ ਨੈਕਸਟ ਸ਼ੁਰੂ ਕਰਾਂਗੇ, ਓਕੇ।